ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਵਾਲ ਕਿ ਗੁਰਦੁਆਰੇ ਸਾਹਿਬ ਦੇ ਅੰਦਰ ਹੁਕਮਨਾਮਾ ਲੈਂਦੇ ਸਮੇਂ ਜਦੋਂ ਭਾਈ ਸਾਹਿਬ ਗ੍ਰੰਥੀ ਸਿੰਘ ਹੁਕਮਨਾਮਾ ਪੜ੍ਹ ਰਹੇ ਹੋਣ, ਤਾਂ ਕੀ ਸੰਗਤ ਨਾਲ-ਨਾਲ ਹੁਕਮਨਾਮੇ ਦੇ ਸ਼ਬਦ ਨੂੰ ਪੜ੍ਹ ਸਕਦੀ ਹੈ, ਬੋਲ ਸਕਦੀ ਹੈ, ਹਾਂ ਜਾਂ ਨਹੀਂ? ਇਹ ਸਵਾਲ ਆਮ ਤੌਰ ਤੇ ਸਾਡੇ ਕੋਲ ਕਈ ਵਾਰ ਆਉਂਦਾ ਹੈ। ਜੇਕਰ ਸਵਾਲ ਨਾ ਵੀ ਆਵੇ, ਤਾਂ ਬਹੁਤੀ ਵਾਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕਿਸੇ ਸਮਾਗਮ ਦੇ ਵਿੱਚ ਜਦੋਂ ਹੁਕਮਨਾਮਾ ਸਾਹਿਬ ਚੱਲ ਰਿਹਾ ਹੈ, ਤਾਂ ਉਸ ਵੇਲੇ ਸੰਗਤ ਦਾ ਕੋਈ ਪ੍ਰਾਣੀ ਜਦੋਂ ਹੁਕਮਨਾਮੇ ਨੂੰ ਪੜ੍ਹ ਰਿਹਾ ਹੈ, ਤਾਂ ਕੋਈ ਨਾ ਕੋਈ ਵਿਅਕਤੀ ਕਈ ਵਾਰ ਉਸ ਨੂੰ ਵਿੱਚੋਂ ਟੋਕ ਦਿੰਦਾ ਹੈ ਕਿ ਹੁਕਮਨਾਮਾ ਪੜ੍ਹਦੇ ਪੜ੍ਹਦੇ ਤੁਸੀਂ ਇਹਦੇ ਨਾਲ ਉਚਾਰਨ ਨਾ ਕਰੋ, ਚੁੱਪ ਕਰਕੇ ਸ਼ਾਂਤੀ ਦੇ ਨਾਲ, ਆਰਾਮ ਦੇ ਨਾਲ ਤੁਸੀਂ ਇਸ ਪਾਠ ਨੂੰ ਸ਼ਰਵਣ ਕਰੋ। ਹੁਣ ਗੱਲ ਇਹ ਆਉਂਦੀ ਹੈ ਕਿ ਜੇਕਰ ਮੈਨੂੰ ਸ਼ਬਦ ਆਉਂਦਾ ਹੈ, ਤਾਂ ਮੈਂ ਹੁਕਮਨਾਮੇ ਦੇ ਨਾਲ-ਨਾਲ ਉਸ ਸ਼ਬਦ ਦਾ ਉਚਾਰਨ ਕਿਉਂ ਨਹੀਂ ਕਰ ਸਕਦਾ? ਗੱਲ ਤਾਂ ਬੜੀ ਸਿੰਪਲ ਹੈ ਕਿ ਗੁਰੂ ਸਾਹਿਬ ਜੀ ਜਿਹੜਾ ਸ਼ਬਦ ਦੱਸ ਰਹੇ ਨੇ, ਗੁਰੂ ਸਾਹਿਬ ਜੀ ਜੋ ਹੁਕਮ ਦੇ ਰਹੇ ਨੇ, ਉਹ ਹੁਕਮ ਮੈਂ ਕਿਉਂ ਨਹੀਂ ਨਾਲ ਪੜ੍ਹ ਸਕਦਾ? ਇਸ ਪ੍ਰਸ਼ਨ ਦਾ ਉੱਤਰ ਦੇਣ ਦੇ ਲਈ ਮੈਂ ਤੁਹਾਨੂੰ ਦੁਨਿਆਵੀ ਉਦਾਹਰਣ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ। ਦੁਨੀਆ ਦੀ ਕਿਸੇ ਵੀ ਅਦਾਲਤ, ਕਚਹਿਰੀ, ਕੋਰਟ ਦੇ ਵਿੱਚ ਉਸ ਕੋਰਟ ਦਾ ਜੋ ਜੱਜ ਹੈ, ਉਹ ਸਭ ਤੋਂ ਵੱਡੇ ਰੁਤਬੇ ਵਾਲਾ ਹੁੰਦਾ ਹੈ। ਤੇ ਜਦੋਂ ਵੀ ਕੋਰਟ ਸ਼ੁਰੂ ਹੋਣ ਲੱਗਦੀ ਹੈ, ਤਾਂ ਜੱਜ ਸਾਹਿਬ ਜੇਕਰ ਉਹ ਕੋਰਟ ਦੇ ਵਿੱਚ ਆਉਂਦੇ ਨੇ, ਤਾਂ ਸਾਰੇ ਵਿਅਕਤੀ ਜੋ ਵੀ ਕੋਰਟ ਦੇ ਵਿੱਚ ਮੌਜੂਦ ਨੇ, ਉਹ ਖੜ੍ਹੇ ਹੋ ਜਾਂਦੇ ਨੇ ਸਤਿਕਾਰ ਦੇ ਲਈ, ਜੱਜ ਸਾਹਿਬ ਦੇ ਲਈ। ਜਦ ਤੱਕ ਜੱਜ ਸਾਹਿਬ ਉਹਨਾਂ ਸਾਰਿਆਂ ਨੂੰ ਬੈਠਣ ਲਈ ਨਹੀਂ ਕਹਿੰਦੇ, ਤਦ ਤੱਕ ਕੋਈ ਵੀ ਕੋਰਟ ਦੇ ਵਿੱਚ ਮੌਜੂਦ ਵਿਅਕਤੀ ਉੱਥੇ ਨਹੀਂ ਬੈਠਦਾ। ਜੇਕਰ ਕੋਈ ਵਿਅਕਤੀ ਬੈਠਾ ਪਾਇਆ ਜਾਂਦਾ ਹੈ, ਤਾਂ ਉਸ ਨੂੰ ਕੋਰਟ ਦੀ ਅਵਗਿਆ, ਕੋਰਟ ਦੀ ਇਨਸਲਟ ਮੰਨਿਆ ਜਾਂਦਾ ਹੈ। ਤੇ ਇਸ ਤੋਂ ਬਾਅਦ ਜਦੋਂ ਜਦੋਂ ਜੱਜ ਸਾਹਿਬ ਬੋਲ ਰਹੇ ਨੇ, ਜਦੋਂ ਜਦੋਂ ਜੱਜ ਸਾਹਿਬ ਕੋਈ ਗੱਲ ਕਰ ਰਹੇ ਨੇ, ਤਾਂ ਉਸ ਸਮੇਂ ਦੌਰਾਨ ਕਿਸੇ ਵੀ ਵਿਅਕਤੀ ਦੁਆਰਾ, ਭਾਵੇਂ ਉਹ ਕਿਸੇ ਵੀ ਅਹੁਦੇ ਵਾਲਾ ਹੋਵੇ, ਭਾਵੇਂ ਉਹ ਛੋਟੇ ਤੋਂ ਛੋਟਾ ਵਕੀਲ ਹੋਵੇ, ਬਹੁਤ ਵੱਡੇ ਰੁਤਬੇ ਵਾਲਾ ਵਕੀਲ ਹੋਵੇ, ਕੋਈ ਸਰਕਾਰੀ ਕਰਮਚਾਰੀ ਹੋਵੇ, ਸਰਕਾਰੀ ਅਫਸਰ ਹੋਵੇ, ਇੱਥੋਂ ਤੱਕ ਕਿ ਜੇਕਰ ਉਹ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਵੀ ਹੋਵੇ ਜਾਂ ਮੌਜੂਦਾ ਕਿਸੇ ਵੱਡੇ ਮੰਤਰੀ ਅਹੁਦੇ ਤੇ ਵੀ ਹੋਵੇ, ਜੇਕਰ ਜੱਜ ਬੋਲ ਰਿਹਾ ਹੈ ਤਾਂ ਉਸ ਨੂੰ ਜੱਜ ਦੀ ਗੱਲ ਕੱਟਣ ਦਾ ਕੋਈ ਅਧਿਕਾਰ ਨਹੀਂ ਹੁੰਦਾ। ਉਸ ਨੂੰ ਵੀ ਜੱਜ ਦੀ ਗੱਲ ਨੂੰ ਕੱਟਣਾ ਵੀ ਕੋਰਟ ਦੀ ਅਵਗਿਆ, ਕੋਰਟ ਦੀ ਇਨਸਲਟ ਮੰਨਿਆ ਜਾਂਦਾ ਹੈ ਕਿ ਜਦੋਂ ਜੱਜ ਬੋਲ ਰਿਹਾ ਹੈ ਤਾਂ ਉਸ ਸਮੇਂ ਦੌਰਾਨ ਕੋਈ ਵੀ ਨਾਲ ਨਾ ਬੋਲੇ। ਤੇ ਖਾਸ ਤੌਰ ਦੇ ਉੱਤੇ ਜਦੋਂ ਕਿਸੇ ਕੇਸ ਦੀ ਪੈਰਵਾਈ ਖਤਮ ਹੋ ਗਈ, ਜਦੋਂ ਕੇਸ ਸਮਾਪਤੀ ਦੇ ਉੱਤੇ ਆ ਗਿਆ, ਉਸ ਵੇਲੇ ਜਦੋਂ ਜੱਜ ਕੋਈ ਫੈਸਲਾ ਸੁਣਾਉਣ ਲੱਗਦਾ ਹੈ, ਤਾਂ ਉਸ ਵੇਲੇ ਵੀ ਇਹ ਸਾਰਿਆਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਕੋਰਟ ਦੇ ਵਿੱਚ ਜੱਜ ਦੇ ਦੁਆਰਾ ਫੈਸਲਾ ਸੁਣਾਏ ਜਾਣ ਦੇ ਦੌਰਾਨ ਕੋਈ ਵੀ ਵਿਅਕਤੀ ਕੋਈ ਬੋਲੇ ਨਾ। ਜੇਕਰ ਉਸ ਨੂੰ ਫੈਸਲਾ ਪਸੰਦ ਆ ਰਿਹਾ ਹੈ ਜਾਂ ਫੈਸਲਾ ਪਸੰਦ ਨਹੀਂ ਆ ਰਿਹਾ, ਦੋਨਾਂ ਹਾਲਾਤਾਂ ਦੇ ਵਿੱਚ ਜਦ ਤੱਕ ਕੋਰਟ ਦੇ ਵਿੱਚ ਜੱਜਮੈਂਟ ਸੁਣਾਈ ਜਾ ਰਹੀ ਹੈ, ਓਨੀ ਦੇਰ ਤੱਕ ਕਿਸੇ ਨੂੰ ਵੀ ਬੋਲਣਾ, ਕਿਸੇ ਤਰ੍ਹਾਂ ਦਾ ਐਕਸਪ੍ਰੈਸ਼ਨ ਜ਼ਾਹਰ ਕਰਨਾ, ਆਪਣੀ ਖੁਸ਼ੀ ਜਾਂ ਆਪਣੀ ਗਮੀ ਜ਼ਾਹਰ ਕਰਨਾ, ਇਹ ਅਲਾਉਡ ਨਹੀਂ ਹੁੰਦਾ। ਸਾਰਿਆਂ ਨੂੰ ਇਹੀ ਕਿਹਾ ਜਾਂਦਾ ਹੈ ਕਿ ਜਦ ਤੱਕ ਫੈਸਲਾ ਚੱਲ ਰਿਹਾ, ਤਦ ਤੱਕ ਸ਼ਾਂਤੀ ਦੇ ਨਾਲ ਚੁੱਪ ਕਰਕੇ ਉਸ ਫੈਸਲੇ ਨੂੰ ਸੁਣਿਆ ਜਾਵੇ, ਕਿਉਂਕਿ ਦੁਨਿਆਵੀ ਤੌਰ ਦੇ ਉੱਤੇ ਕਿਸੇ ਵੀ ਕੋਰਟ ਦੇ ਵਿੱਚ ਬੈਠਾ ਜੱਜ ਸਭ ਤੋਂ ਉੱਚੇ ਰੁਤਬੇ ਵਾਲਾ ਹੈ ਤੇ ਸਾਡੇ ਸਾਰਿਆਂ ਦੇ ਉੱਤੇ ਉਸ ਜੱਜ ਦਾ ਫੈਸਲਾ ਸਾਡੇ ਤੇ ਲਾਗੂ ਹੁੰਦਾ ਹੈ ਤੇ ਸਾਨੂੰ ਬੜੀ ਸ਼ਾਂਤੀ ਦੇ ਨਾਲ ਉਸ ਫੈਸਲੇ ਨੂੰ ਸੁਣਨਾ ਪੈਂਦਾ ਹੈ। ਇਹ ਤਾਂ ਗੱਲ ਸੀ ਦੁਨਿਆਵੀ ਕੋਰਟ ਦੀ, ਪਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ, ਜਿੱਥੇ ਸਾਡੇ ਲਈ ਸਭ ਤੋਂ ਵੱਡੀ ਹਸਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ, ਜੇਕਰ ਇਸ ਨੂੰ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੀਏ ਕਿ ਜਦੋਂ ਗੁਰੂ ਸਾਹਿਬ ਜੀ ਸਰੀਰਕ ਰੂਪ ਦੇ ਵਿੱਚ ਸਾਡੇ ਕੋਲ ਉੱਥੇ ਮੌਜੂਦ ਸਨ, ਤਾਂ ਉਸ ਸਮੇਂ ਕੀ ਹੁੰਦਾ ਹੋਏਗਾ ਕਿ ਪਹਿਲਾਂ ਦੀਵਾਨ ਚੱਲ ਰਿਹਾ ਹੈ, ਗੁਰੂ ਸਾਹਿਬ ਜੀ ਉਸ ਦੀਵਾਨ ਦੇ ਵਿੱਚ ਮੌਜੂਦ ਹਨ ਤੇ ਜਦੋਂ ਅਖੀਰ ਦੇ ਉੱਤੇ ਦੀਵਾਨ ਚੱਲ ਗਿਆ, ਸੰਗਤ ਨੇ ਕੀਰਤਨ ਕੀਤਾ ਜਾਂ ਕੋਈ ਹੋਰ ਵਿਚਾਰਾਂ ਹੋਈਆਂ, ਤੇ ਅਖੀਰ ਦੇ ਉੱਤੇ ਜਦੋਂ ਗੁਰੂ ਸਾਹਿਬ ਜੀ ਹੁਣ ਆਪਣੇ ਪ੍ਰਵਚਨ ਸੁਣਾ ਰਹੇ ਨੇ ਜਾਂ ਗੁਰੂ ਸਾਹਿਬ ਜੀ ਹੁਣ ਆਪਣੀ ਕੋਈ ਸਿੱਖਿਆ ਨਵੀਂ ਦੇਣ ਲੱਗੇ ਨੇ, ਤਾਂ ਉਸ ਵੇਲੇ ਸਾਹਮਣੇ ਬੈਠੇ ਜਿਤਨੇ ਵੀ ਸਿੱਖ ਨੇ, ਭਾਵੇਂ ਉਹ ਉੱਚੇ ਰੁਤਬੇ ਦੇ ਵਿੱਚ ਨੇ, ਛੋਟੇ ਰੁਤਬੇ ਵਾਲੇ ਨੇ, ਹਰੇਕ ਨੇ ਸਾਹਮਣੇ ਬੈਠ ਕੇ ਬਿਲਕੁਲ ਸ਼ਾਂਤੀ ਦੇ ਨਾਲ ਉਸ ਸਮੇਂ ਗੁਰੂ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਨਿਕਲ ਰਹੇ ਸ਼ਬਦ ਜਿਹੜੇ ਨੇ, ਉਹਨਾਂ ਨੂੰ ਬੜੇ ਆਰਾਮ ਦੇ ਨਾਲ, ਸਤਿਕਾਰ ਦੇ ਨਾਲ ਬੈਠ ਕੇ ਸੁਣਨਾ ਕਰਨਾ ਹੁੰਦਾ ਸੀ। ਤੇ ਹੁਣ ਜਦੋਂ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਦੇ ਦਿੱਤੀ ਹੈ, ਤਾਂ ਬੇਸ਼ੱਕ ਸਰੀਰਕ ਰੂਪ ਦੇ ਵਿੱਚ ਗੁਰੂ ਸਾਹਿਬ ਸਾਡੇ ਨਾਲ ਨਹੀਂ ਹਨ, ਪਰ ਗੁਰੂ ਸਾਹਿਬ ਜੀ ਦੇ ਵਿਚਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਹੀਂ ਹਰ ਵੇਲੇ ਸਾਡੇ ਕੋਲ ਮੌਜੂਦ ਹਨ। ਤੇ ਅਸੀਂ ਉਹ ਪੁਰਾਣੀ ਦਰਬਾਰ ਦੀ ਪਰੰਪਰਾ ਜਿਹੜੀ ਹੈ, ਉਸ ਨੂੰ ਨਿਭਾ ਰਹੇ ਹਾਂ ਕਿ ਜਿਸ ਦੇ ਵਿੱਚ ਕਿ ਪਹਿਲਾਂ ਦੀਵਾਨ ਚੱਲ ਰਿਹਾ ਹੈ ਤੇ ਅਖੀਰ ਦੇ ਉੱਤੇ ਗੁਰੂ ਸਾਹਿਬ ਜੀ ਆਪਣੇ ਕੋਈ ਨਾ ਕੋਈ ਵਿਚਾਰ ਸਾਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਦੇ ਰਹੇ ਨੇ। ਇਹ ਇੱਕ ਤਰੀਕੇ ਨਾਲ ਅਸੀਂ ਰੀਤ ਬਣਾਈ ਹੋਈ ਹੈ ਕਿ ਅਖੀਰ ਦੇ ਉੱਤੇ ਗੁਰੂ ਸਾਹਿਬ ਜੀ ਦਾ ਜਿਹੜਾ ਮੌਜੂਦਗੀ ਹੈ, ਉਸ ਨੂੰ ਜਿਹੜੀ ਹੈ ਸਾਰੀਆਂ ਸੰਗਤਾਂ ਦੇ ਵਿੱਚ ਉਸ ਦਾ ਅਹਿਸਾਸ ਕਰਾਇਆ ਜਾਵੇ ਕਿ ਪਹਿਲਾਂ ਸੰਗਤੀ ਰੂਪ ਦੇ ਵਿੱਚ ਅਸੀਂ ਕੋਈ ਵੀ ਸ਼ਬਦ ਗਾਇਨ ਕੀਤਾ ਤੇ ਹੁਣ ਅਖੀਰ ਦੇ ਉੱਤੇ ਗੁਰੂ ਸਾਹਿਬ ਜੀ ਸਾਨੂੰ ਕੋਈ ਨਾ ਕੋਈ ਸਿੱਖਿਆ ਰੂਪੀ ਹੁਕਮ ਜਿਹੜਾ ਹੈ ਉਹ ਦੇਣ ਲੱਗੇ ਨੇ। ਤੇ ਜਦੋਂ ਗੁਰੂ ਸਾਹਿਬ ਜੀ ਕੋਈ ਹੁਕਮ ਦੇਣ ਲੱਗੇ ਨੇ ਜਾਂ ਗੁਰੂ ਸਾਹਿਬ ਜੀ ਕੋਈ ਸਿੱਖਿਆ ਦੱਸਣ ਲੱਗੇ ਨੇ, ਤਾਂ ਸਾਡੇ ਸਾਰੇ ਜੀਵਾਂ ਦਾ ਫਰਜ਼ ਬਣਦਾ ਹੈ ਕਿ ਉਸ ਵੇਲੇ ਅਸੀਂ ਚੁੱਪ ਕਰਕੇ ਸ਼ਾਂਤੀ ਦੇ ਨਾਲ ਉਸ ਗੁਰੂ ਸਾਹਿਬ ਜੀ ਦੀ ਸਿੱਖਿਆ ਨੂੰ, ਹੁਕਮ ਨੂੰ ਸੁਣੀਏ। ਇਹ ਮੰਨਿਆ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਜੀ ਖੁਦ ਆਪ ਉਸ ਸਮੇਂ ਬੋਲ ਕੇ ਸਾਨੂੰ ਸਿੱਖਿਆ ਜਿਹੜੀ ਹੈ ਉਹ ਕੋਈ ਸਾਹਮਣੇ ਦੇਣਾ ਚਾਹ ਰਹੇ ਨੇ, ਦੇ ਰਹੇ ਨੇ। ਅਪਰਤੱਖ ਰੂਪ ਦੇ ਵਿੱਚ ਜਾਂ ਅਸੀਂ ਇੱਕ ਜਿਹੜਾ ਬਿੰਬ ਬਣਾਇਆ ਹੈ ਉਸ ਦੇ ਸਰੂਪ ਦੇ ਵਿੱਚ ਜੇਕਰ ਅਸੀਂ ਸਮਝੀਏ ਤਾਂ ਗੁਰੂ ਸਾਹਿਬ ਜੀ ਉਸ ਵੇਲੇ ਖੁਦ ਇੱਕ ਗ੍ਰੰਥੀ ਸਿੰਘ ਦੇ ਰਾਹੀਂ, ਪ੍ਰਚਾਰਕ ਦੇ ਰਾਹੀਂ, ਭਾਈ ਸਾਹਿਬ ਦੇ ਰਾਹੀਂ ਆਪਣਾ ਹੁਕਮ ਜਿਹੜਾ ਹੈ ਉਹ ਸੰਗਤਾਂ ਨੂੰ ਦੇ ਰਹੇ ਨੇ। ਤੇ ਇਸ ਲਈ ਜਦੋਂ ਵੀ ਹੁਕਮਨਾਮਾ ਸਾਹਿਬ ਦਾ ਪਾਠ ਕੀਤਾ ਜਾ ਰਿਹਾ ਹੋਵੇ, ਹੁਕਮਨਾਮਾ ਲਿਆ ਜਾ ਰਿਹਾ ਹੋਵੇ, ਉਸ ਵੇਲੇ ਸੰਗਤ ਤੋਂ ਇਹੀ ਉਮੀਦ ਕੀਤੀ ਜਾਂਦੀ ਹੈ ਕਿ ਉਹ ਗੁਰੂ ਸਾਹਿਬ ਜੀ ਨੂੰ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ ਸਮਝ ਕੇ ਤੇ ਜੋ ਉਸ ਵੇਲੇ ਸ਼ਬਦ ਉਚਾਰਨ ਕੀਤਾ ਜਾ ਰਿਹਾ ਹੈ, ਉਸ ਨੂੰ ਗੁਰੂ ਸਾਹਿਬ ਜੀ ਦਾ ਹੁਕਮ ਮੰਨਦਿਆਂ ਹੋਇਆਂ ਉਸ ਨੂੰ ਬਿਲਕੁਲ ਸ਼ਾਂਤੀ ਦੇ ਨਾਲ, ਬਿਨਾਂ ਕੁਝ ਆਵਾਜ਼ ਕੀਤਿਆਂ, ਬਿਨਾਂ ਉਸ ਸ਼ਬਦ ਨੂੰ ਦੁਹਰਾਉਂਦਿਆਂ, ਬਿਲਕੁਲ ਸ਼ਾਂਤੀ ਦੇ ਨਾਲ ਉਸ ਸ਼ਬਦ ਨੂੰ ਸੁਣਿਆ ਜਾਵੇ। ਤੇ ਇੱਕ ਹੋਰ ਗੱਲ ਦੀ ਪਾਲਣਾ ਜਿਹੜੀ ਹੈ ਹੁਕਮਨਾਮੇ ਦੇ ਵੇਲੇ ਕੀਤੀ ਜਾਵੇ ਕਿ ਜੇਕਰ ਹੁਕਮਨਾਮਾ ਲਿਆ ਜਾ ਰਿਹਾ ਹੈ ਤਾਂ ਉਸ ਵੇਲੇ ਸੰਗਤੀ ਰੂਪ ਦੇ ਵਿੱਚ ਆਵਾਜਾਈ ਨਾ ਕੀਤੀ ਜਾਵੇ। ਜੋ ਵੀ ਸੰਗਤ ਉਸ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ ਜਾਂ ਉਸ ਸਮਾਗਮ ਅਸਥਾਨ ਦੇ ਵਿੱਚ ਮੌਜੂਦ ਹੈ, ਉਹ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਵੇ। ਕੋਈ ਵੀ ਮੱਥਾ ਟੇਕਣ ਲਈ ਨਾ ਆਵੇ ਜਾਂ ਕੋਈ ਹੋਰ ਕਿਰਿਆ ਜਿਹੜੀ ਹੈ ਉਹ ਨਾ ਕਰੇ। ਉਸ ਵੇਲੇ ਸਿਰਫ ਤੇ ਸਿਰਫ ਜਿੱਥੇ ਵੀ ਹੋ, ਜੇਕਰ ਤੁਸੀਂ ਦਰਵਾਜ਼ੇ ਚੋਂ, ਲਾਂਘੇ ਚੋਂ ਜਾਂ ਪਰਕਰਮਾ ਚੋਂ, ਉਸ ਸਮੇਂ ਤੁਸੀਂ ਉਸ ਜਗ੍ਹਾ ਤੇ ਹੀ ਬੈਠ ਕੇ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਜਿਹੜਾ ਚੱਲ ਰਿਹਾ ਉਸ ਨੂੰ ਸ਼ਰਵਣ ਕੀਤਾ ਜਾਵੇ। ਉਸ ਉਪਰੰਤ ਆਪਣੀ ਅਗਲੀ ਕਾਰਵਾਈ ਜਿਹੜੀ ਹੈ ਮੱਥਾ ਟੇਕਣ ਦੀ ਜਾਂ ਕੁਝ ਹੋਰ ਹੈ, ਉਹ ਕੀਤੀ ਜਾਵੇ। ਹੁਕਮਨਾਮੇ ਦੇ ਸਮੇਂ ਬਿਲਕੁਲ ਦਰਬਾਰ ਹਾਲ ਦੇ ਵਿੱਚ ਜਾਂ ਆਸ-ਪਾਸ ਬਿਲਕੁਲ ਸ਼ਾਂਤੀ ਵਾਲਾ ਮਾਹੌਲ ਜਿਹੜਾ ਹੈ ਉਹ ਬਣਾ ਕੇ ਰੱਖਿਆ ਜਾਵੇ। ਉਮੀਦ ਹੈ ਤੁਹਾਨੂੰ ਅੱਜ ਦੇ ਸਵਾਲ ਕੀ ਹੁਕਮਨਾਮਾ ਲੈਂਦੇ ਸਮੇਂ ਨਾਲ ਬੋਲਣਾ ਚਾਹੀਦਾ ਹੈ ਜਾਂ ਨਹੀਂ, ਇਸ ਦਾ ਉੱਤਰ ਜਿਹੜਾ ਹੈ ਤੁਹਾਨੂੰ ਮਿਲ ਗਿਆ ਹੋਵੇਗਾ। ਤੁਹਾਡੇ ਕੋਲ ਜੇਕਰ ਕੋਈ ਵੀ ਗੁਰਬਾਣੀ ਦੇ ਸੰਬੰਧਿਤ, ਸਿੱਖ ਰਹਿਤ ਮਰਿਆਦਾ ਦੇ ਸੰਬੰਧਿਤ, ਸਿੱਖ ਇਤਿਹਾਸ ਨਾਲ ਸੰਬੰਧਿਤ ਜਾਂ ਗੁਰਬਾਣੀ ਸਿੱਖ ਸਿਧਾਂਤਾਂ ਦੇ ਸੰਬੰਧਿਤ ਕਿਸੇ ਤਰ੍ਹਾਂ ਦੇ ਪ੍ਰਸ਼ਨ ਹੋਣ ਤਾਂ ਸਾਨੂੰ ਤੁਸੀਂ ਸਾਡੀ ਵੀਡੀਓ ਦੇ ਨੀਚੇ ਕਮੈਂਟ ਦੇ ਰਾਹੀਂ ਪੁੱਛ ਸਕਦੇ ਹੋ ਤੇ ਸਾਨੂੰ ਉਸ ਪ੍ਰਸ਼ਨ ਦੇ ਸਬੰਧ ਦੇ ਵਿੱਚ ਵੀਡੀਓ ਬਣਾ ਕੇ ਖੁਸ਼ੀ ਹੋਵੇਗੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।